ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਸਵਾਗਤ ਹੈ ਤੁਹਾਡਾ ਮੇਰੀ ਇੱਕ ਹੋਰ ਨਵੀਂ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਆ। ਟਾਈਮ ਸੀ ਮਾਰਨਿੰਗ ਦਾ, ਸਾਢੇ ਛੇ ਦੇ ਕਰੀਬ ਟਾਈਮ ਸੀਗਾ ਤੇ ਕੱਪੜੇ ਜਿਵੇਂ ਰਾਤ ਫੁੱਲੀ ਮਸ਼ੀਨ 'ਚ ਲੋਡ ਕਰਤੇ ਸੀਗੇ, ਸਵੇਰੇ ਧੋਤੇ ਗਏ, ਸੁੱਕਣੇ ਪਾ ਰਹੀਆਂ ਕੱਢ ਕੇ। ਕੁਛ ਕੱਪੜੇ ਇਹੋ ਜਿਹੇ ਸੀ ਜਿਹੜੇ ਮੈਂ ਸੈਮੀ 'ਚ ਦੋ ਚਾਰ ਧੋਤੇ ਨੇ। ਮੈਂ ਕਿਹਾ ਚਲੋ ਜਿੰਨਾ ਟਾਈਮ ਨੀਲ ਨੂਲ ਦਊਂਗੀ ਨੇ ਸੈਮੀ ਵਾਲਿਆਂ ਨੂੰ ਥੋੜ੍ਹੇ ਜਿਹੇ ਗੇੜੇ ਦਵਾਤੇ। ਬਸ ਐਂ ਹੁੰਦਾ ਕੋਈ ਸੂਟ ਦਾ, ਮੇਰੀ ਲਾਈਨਿੰਗ ਵਾਲਾ ਸੂਟ ਜਿਵੇਂ ਅੱਜ ਕੱਲ੍ਹ ਮੈਂ ਘਰੇ ਪਾਉਂਦੀ ਹਾਂ ਨਾ, ਉਹਦੇ ਕਲਰ ਕੁਲਰ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਪਾ ਜਿਹਾ ਉਤਰਦਾ ਹੁੰਦਾ, ਮਨ 'ਚ ਡਰ ਜਿਹਾ ਹੁੰਦਾ, ਚਾਹੇ ਨਾ ਹੀ ਉਤਰੇ ਵੀ ਕਿਸੇ ਲਾਈਟ ਕੱਪੜੇ ਨਾਲ ਲੱਗ ਕੇ ਰੰਗ ਨਾ ਲੱਗ ਜੇ, ਕਦੇ ਕੱਪੜੇ ਨਾ ਖਰਾਬ ਹੋ ਜਾਣ, ਕੰਮ ਵੱਧ ਜੇ। ਫਿਰ ਮੈਂ ਇਸ ਤਰ੍ਹਾਂ ਦੇ ਕੱਪੜੇ ਅਲੱਗ ਸੈਮੀ 'ਚ ਹੀ ਧੋ ਦਿੰਦੀ ਹੁੰਦੀ ਜਿਨ੍ਹਾਂ ਦਾ ਮੈਨੂੰ ਲੱਗਦਾ ਵੀ ਰੰਗ ਉਤਰੂਗਾ। ਨਹੀਂ ਤਾਂ ਬਾਕੀ ਤਾਂ ਆਲਮੋਸਟ ਕੱਪੜੇ ਮੈਂ ਹੁਣ ਸਰਦੀ ਸਰਦੀ ਫੁੱਲੀ ਮਸ਼ੀਨ ਹੀ ਵੱਧ ਯੂਜ਼ ਕਰੂੰਗੀ। ਅਤੇ ਕੋਈ ਇਸ ਤਰ੍ਹਾਂ ਦਾ ਕੱਪੜਾ ਹੁੰਦਾ ਜਿਹੜਾ ਕੋਈ ਅਲੱਗ ਧੋਣ ਵਾਲਾ ਹੁੰਦਾ। ਫਿਰ ਇੱਕ ਬੈੱਡ ਸ਼ੀਟ ਸੀ, ਫਿਰ ਮੈਂ ਉਹ ਵੀ ਸੈਮੀ 'ਚ ਹੀ ਪਾਤੀ। ਇਸ ਤਰ੍ਹਾਂ ਕਾਫੀ ਕੱਪੜੇ ਸੀ, ਫੁੱਲੀ ਮਸ਼ੀਨ 'ਚ ਵੀ ਪੂਰਾ ਲੋਡ ਸੀ ਕੱਪੜਿਆਂ ਦਾ। ਕੱਪੜੇ ਕਾਫੀ ਹੋ ਗਏ ਅੱਜ, ਕਿਉਂਕਿ ਮੈਨੂੰ ਲੱਗਦਾ ਮੈਂ ਤਿੰਨ ਚਾਰ ਦਿਨਾਂ ਤੋਂ ਧੋ ਰਹੀ ਹਾਂ। ਸਰਦੀਆਂ ਤਾਂ ਤਿੰਨ ਚਾਰ ਦਿਨ ਆਰਾਮ ਨਾਲ ਲੰਘਿਆ ਕਰਨਗੇ ਹੁਣ ਤਾਂ। ਜਿਸ ਦਿਨ ਫੁੱਲੀ ਮਸ਼ੀਨ 'ਚ ਪੂਰਾ ਲੋਡ ਬਣ ਜਾਂਦਾ, ਟੱਬ ਭਰ ਜਾਂਦਾ, ਫਿਰ ਉਸ ਦਿਨ ਮੈਂ ਚਲਾਉਣੀ ਹੁੰਦੀ ਮਸ਼ੀਨ। ਉਹ ਕੱਪੜੇ ਮੈਂ ਇੱਕ ਵਾਰ ਸ਼ਾਮ ਨੂੰ ਮਸ਼ੀਨ 'ਚ ਪਾ ਦਿੰਦੀ ਹਾਂ ਤਾਂ ਕਿ ਮੈਨੂੰ ਪਤਾ ਲੱਗ ਜੇ ਕਿੰਨੇ ਕੱਪੜੇ ਨੇ, ਮਸ਼ੀਨ ਚਲਾਉਣੀ ਹੈ ਕਿ ਨਹੀਂ ਚਲਾਉਣੀ। ਇਸ ਤਰ੍ਹਾਂ ਦਾ ਕੁਛ ਰੂਟੀਨ ਹੁੰਦਾ। ਜ਼ਿਆਦਾ ਕੋਈ ਐਮਰਜੈਂਸੀ ਹੋਵੇ, ਪਤਾ ਹੋਵੇ ਆਪਾਂ ਨੈਕਸਟ ਡੇ ਜਾਣਾ, ਨਹੀਂ ਧੋਤੇ ਜਾਣਗੇ, ਫਿਰ ਮੈਂ ਸ਼ਾਇਦ ਇੱਕ ਦਿਨ ਪਹਿਲਾਂ ਵੀ ਧੋ ਧੋ ਲਾਂ। ਇਸ ਤਰ੍ਹਾਂ ਕੁਛ ਮੇਰਾ ਕੱਪੜਿਆਂ ਦਾ ਰੂਟੀਨ ਰਹੂ ਸਰਦੀ ਵਿੱਚ ਹੁਣ। ਅਤੇ ਫਿਰ ਅੰਦਰ ਆ ਕੇ ਮੈਂ ਬਣਾ ਲਈ ਸੀ ਪੱਤਾ ਗੋਭੀ ਸਬਜ਼ੀ। ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣੀ, ਜਿਵੇਂ ਮਟਰ ਨਹੀਂ ਸੀ ਮੈਨੂੰ ਲੱਗੂਗਾ, ਮੈਨੂੰ ਲੱਗ ਰਿਹਾ ਸੀ ਕਿ ਟੇਸਟੀ ਨਹੀਂ ਬਣਨੀ, ਪਰ ਬਹੁਤ ਟੇਸਟੀ ਬਣੀ। ਧਨੀਆ ਪਾਤਾ ਵਿੱਚ ਮੈਂ ਕਾਫੀ ਸਾਰਾ ਅਤੇ ਸਬਜ਼ੀ ਬਹੁਤ ਟੇਸਟੀ ਬਣੀ। ਅਤੇ ਇੱਧਰ ਹੋ ਗਿਆ ਆਪਣਾ ਬ੍ਰੇਕਫਾਸਟ ਰੈਡੀ। ਬਸ ਮਾਰਨਿੰਗ ਵਿੱਚ ਜ਼ਰੂਰੀ ਜ਼ਰੂਰੀ ਕੰਮ ਹੁੰਦੇ ਨੇ ਜਿਹੜੇ ਮੈਨੂੰ, ਜਿਨ੍ਹਾਂ ਨੂੰ ਮੈਂ ਪ੍ਰਾਇਓਰਟੀ ਦਿੰਦੀ ਵੀ ਪਹਿਲਾਂ ਕਰ ਲਾਂ। ਅਤੇ ਉਸ ਤੋਂ ਬਾਅਦ ਅਸੀਂ ਕਿਤੇ ਗਏ ਸੀ, ਆਉਂਦੇ ਆਉਂਦੇ ਰੁਕੇ ਨਰਸਰੀ। ਮੈਂ ਲੈਣੇ ਸੀ ਸੀਜ਼ਨਲ ਫਲਾਵਰਸ। ਦਵਿੰਦਰ ਕਹਿੰਦੇ ਲੈ ਕਰ ਲਾ ਮਨ ਖੁਸ਼ ਤੂੰ ਆਪਦਾ, ਕਿ ਦਿਨ ਮੇਰੀ ਜਾਨ ਖਾਈ ਹੋਈ ਹੈ। ਮੈਂ ਵਿੰਟਰ ਵਾਲੇ ਪਲਾਂਟਸ ਲੈਣੇ ਨੇ, ਫੁੱਲ ਲੈਣੇ, ਮੈਂ ਲੈਣੇ, ਕਹਿੰਦੇ ਲੈਣਾ ਹੋ ਜਿਹੜਾ ਕੁਛ ਲੈਣਾ। ਅਤੇ ਦਿਲ ਖੁਸ਼ ਹੋ ਗਿਆ ਕਿ ਨਰਸਰੀ ਵਿੱਚ ਇੰਨਾ ਜ਼ਿਆਦਾ ਖੁਸ਼ ਹੋਇਆ ਤਾਂ ਜਾਣ ਨੂੰ ਦਿਲ ਨਹੀਂ ਕਰਨਾ। ਮੇਰਾ ਤਾਂ ਐਂ ਦਿਲ ਕਰੇ ਮੈਂ ਇੱਥੇ ਪਲਾਂਟਸ ਨੂੰ ਦੇਖੀ ਜਾਵਾਂ, ਦੇਖੀ ਜਾਵਾਂ। ਮੈਨੂੰ ਬਹੁਤ ਬਹੁਤ ਵਧੀਆ ਲੱਗਦੇ ਨੇ ਪਲਾਂਟਸ। ਲੈਣ ਨੂੰ ਤਾਂ ਕਾਫੀ ਜੀਅ ਕਰ ਰਿਹਾ ਸੀ ਪਲਾਂਟਸ ਲਈਏ, ਪਰ ਮਨ 'ਚ ਨਾ ਕਿਤੇ ਡਰ ਜਿਹਾ ਹੁੰਦਾ ਵੀ ਮੇਰੇ ਤੋਂ ਕੇਅਰ ਨਹੀਂ ਹੋਣੀ, ਸੰਭਾਲ ਨਹੀਂ ਹੋਣੀ। ਵੈਸੇ ਵੀ ਸਰਦੀ 'ਚ ਹੁਣ ਗਰੋ ਨਹੀਂ ਕਰਨੇ ਹੈਗੇ। ਅਤੇ ਬਸ ਸੀਜ਼ਨਲ ਜਿਹੇ ਫੁੱਲਾਂ ਵਾਲੇ ਮੈਂ ਲਏ ਨੇਗੇ ਅਤੇ ਬਹੁਤ ਵਧੀਆ ਲੱਗ ਰਿਹਾ ਸੀ। ਦਿਲ ਕਰ ਰਿਹਾ ਸੀ ਨਵੇਂ ਨਵੇਂ ਪਲਾਂਟਸ ਦੇਖ ਕੇ ਵੀ ਆਹ ਨਹੀਂ ਹੈਗਾ, ਆਹ ਲਈਏ, ਆਹ ਵੀ ਨਹੀਂ ਹੈਗਾ, ਆਹ ਲਈਏ। ਅਤੇ ਹੁਣ ਸਰਦੀ 'ਚ ਗਰੋਥ ਤਾਂ ਰੁਕ ਜੂ, ਬਸ ਇੱਕ ਇਕੱਲੇ ਫਲਾਵਰਿੰਗ ਪਲਾਂਟਸ ਹੀ ਲਏ ਨੇਗੇ। ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਸੀ ਨਰਸਰੀ 'ਚ ਆ ਕੇ ਨਵੇਂ ਨਵੇਂ ਤਰ੍ਹਾਂ ਦੇ ਪਲਾਂਟਸ ਦੇਖ ਕੇ। ਅਤੇ ਫਿਰ ਐਂ ਜੀਅ ਕਰਦਾ ਸੀ ਆਪਣੇ ਘਰੇ ਵੀ ਐਂ ਚੱਲਣ। ਫਲਾਵਰਿੰਗ ਪਲਾਂਟ ਸਰਦੀਆਂ ਵਾਲੇ, ਪਿਟੋਨੀਆ ਐਂਡ ਡਾਇਨਥਸ। ਹਾਂ, ਇੱਥੇ ਰੱਖ ਦੇ ਬਾਹਰ, ਇੱਕ ਵਾਰ ਸਵੇਰੇ ਲਗਵਾਵਾਂਗੇ।
ਘਰੇ ਅਸੀਂ ਆ ਗਏ ਸੀ, ਸਾਢੇ ਪੰਜ ਪੌਣੇ ਛੇ ਹੋ ਗਏ ਸਾਨੂੰ ਆਉਂਦਿਆਂ ਨੂੰ, ਅਤੇ ਆ ਕੇ ਹਲਕੀ ਜਿਹੀ ਲੱਗੀ ਹੋਈ ਸੀ ਭੁੱਖ, ਅਤੇ ਫਿਰ ਮੈਂ ਐਗ ਬੋਇਲ ਕਰ ਲਏ, ਬੋਇਲਡ ਐਗਸ ਖਾ ਲੈਣੇ, ਨਾਲ ਇੱਕ ਕੌਫੀ ਦਾ ਕੱਪ ਲੈ ਲੈਂਦੇ ਹਾਂ। ਅਤੇ ਦਾਲ ਸਬਜ਼ੀ ਸ਼ਾਮ ਵਾਸਤੇ ਮੇਰੇ ਕੋਲ ਪਈ ਸੀ, ਕੁਛ ਮੇਰੇ ਕੋਲ ਚਣੇ ਪਏ ਸੀ ਕੱਲ੍ਹ ਵਾਲੇ, ਅਤੇ ਨਾ ਕੁਛ ਪੱਤਾ ਗੋਭੀ ਸਬਜ਼ੀ ਪਈ ਸੀ। ਦੋਨੇ ਹੀ ਸਬਜ਼ੀਆਂ ਇੰਨੀਆਂ ਜ਼ਿਆਦਾ ਟੇਸਟੀ, ਚਣੇ ਜਿੰਨੇ ਬੇਹੇ ਹੁੰਦੇ ਨੇ ਉਨੇ ਵੱਧ ਸਵਾਦ ਲੱਗਦੇ ਨੇ, ਅਤੇ ਪੱਤਾ ਗੋਭੀ ਵੀ ਬਹੁਤ ਟੇਸਟੀ ਲੱਗੀ। ਵੀ ਮੈਂ ਦਵਿੰਦਰ ਨੇ ਖਾਣੀ ਨਹੀਂ ਹੈਗੀ, ਪਰ ਦਵਿੰਦਰ ਨੇ ਖਾ ਲਈ, ਕਹਿੰਦੇ ਟੇਸਟੀ ਸਬਜ਼ੀ। ਨਾਲ ਆਪਾਂ ਕਰ ਲਿਆ ਕੌਫੀ ਦਾ ਕੱਪ ਇੱਕ ਇੱਕ, ਅਤੇ ਇੰਨੇ ਕੁ ਨਾਲ ਥੋੜ੍ਹਾ ਸ਼ਾਮ ਦਾ ਕੰਮ ਕਰਨ ਜੋਗੇ ਜਿਹੇ ਹੋ ਜਾਂਗੇ। ਉਹ ਵੀ ਡਿਨਰ 'ਚ ਹਾਲੇ ਟਾਈਮ ਪਿਆ, ਸਾਢੇ ਪੰਜ ਛੇ ਕੁ ਦਾ ਹੀ ਟਾਈਮ ਸੀਗਾ, ਅਤੇ ਇੰਨੇ ਖਾਣੇ ਦਾਣੇ ਦੀ ਤਿਆਰੀ ਹੋ ਜੂ, ਟਾਈਮ ਨਵੇਂ ਲੱਗ ਜੂ ਖਾਣੇ ਦਾ। ਵੈਸੇ ਵੀ ਠੰਡ 'ਚ ਜਦੋਂ ਕਿਤੋਂ ਆਈ ਦਾ ਐਂ ਹੁੰਦਾ ਚਾਹ ਕੌਫੀ ਪੀ ਆਈ ਤਾਂ, ਪੰਜਾਬੀਆਂ ਦੀ ਫੈਮਿਲੀ ਤਾਂ ਵੈਸੇ ਕਿਤੇ ਜਾਣਾ ਤਾਂ ਵੀ ਘੁੱਟ ਕੁ ਚਾਹ ਕਰ ਲਓ ਹੈ ਨਾ, ਜੇ ਕਿਤੋਂ ਆਏ ਆ ਤਾਂ ਵੀ ਘੁੱਟ ਕੁ ਚਾਹ ਕਰ ਲਓ। ਘੁੱਟ ਘੁੱਟ ਚਾਹ ਕਰਕੇ ਆਪਣੀ ਤਾਂ ਚਾਹ ਹੀ ਆਪਾਂ ਇੰਨੀ ਵਧਾਈ ਹੋਈ ਹੈ, ਫਿਰ ਆਪਾਂ ਕਹਿੰਦੇ ਚਾਹ ਛੱਡੀ ਨਹੀਂ ਜਾਂਦੀ। ਆਦਤ ਵੀ ਆਪਣੀ ਪਾਈ ਹੋਈ ਹੈ, ਛੱਡਣੀ ਵੀ ਆਪਾਂ ਨੂੰ ਪਊਗੀ। ਚਲੋ ਸਰਦੀ ਆ, ਸਰਦੀ ਤਾਂ ਪੀਤੀ ਵੀ ਜਾਂਦੀ ਆ, ਪਰ ਜੇ ਤੁਹਾਨੂੰ ਨੁਕਸਾਨ ਕਰਦੀ ਤਾਂ ਛੱਡਣੀ ਪਊਗੀ। ਕੌਫੀ ਬੀਟ ਕਰੀ ਹੋਈ ਆਪਾਂ ਯੂਜ਼ ਕਰੀ ਆ, ਦਵਿੰਦਰ ਵੀ ਬੀਟ ਕਰੀ ਹੋਈ ਕੌਫੀ ਪੀ ਲੈਂਦੇ ਨੇ, ਪਰ ਜੇ ਡਾਇਰੈਕਟ ਮੈਂ ਇਹਨਾਂ ਦੁੱਧ 'ਚ ਕੌਫੀ ਪਾ ਦਾਂ ਫਿਰ ਨਹੀਂ ਪੀਂਦੇ, ਬੀਟ ਕਰੀ ਹੋਈ ਪੀ ਲੈਂਦੇ ਨੇ। ਅਤੇ ਉਸ ਤੋਂ ਬਾਅਦ ਕਿਚਨ ਦਾ ਥੋੜ੍ਹਾ ਬਹੁਤ ਕੰਮ ਜਿਹਾ ਕਰਕੇ ਮੈਂ ਲੱਗ ਗਈ ਸੀ ਕੱਪੜੇ ਪ੍ਰੈਸ ਕਰਨ। ਅੱਜ ਮੋਰਨਿੰਗ ਵਿੱਚ ਕੱਪੜੇ ਧੋਤੇ ਸੀ, ਮੈਂ ਕਿਹਾ ਚਲੋ ਪ੍ਰੈਸ ਕਰਦਾ, ਅੱਜ ਦਾ ਖਲਾਰਾ ਅੱਜ ਹੀ ਸਮੇਟ ਲਾਂ ਅਤੇ ਕੱਲ੍ਹ ਨੂੰ ਮੇਰੇ ਕੰਮ ਈਜ਼ੀ ਹੋ ਜਾਣਗੇ, ਨਹੀਂ ਸਵੇਰ ਨੂੰ ਸਵੇਰ ਦੇ ਕੰਮ ਲਾਈਨ ਲੱਗ ਜਾਂਦੀ ਹੈ, ਕੰਮ ਕਿਸੇ ਵੇਲੇ ਮੁੱਕਦੇ ਨਹੀਂ ਹੈਗੇ, ਕੱਲ੍ਹ ਦੇ ਕੱਲ੍ਹ ਹੋ ਜਾਣਗੇ, ਅੱਜ ਦੇ ਅੱਜ ਕਰਕੇ ਰੱਖਦਾ। ਰਾਤ ਨੂੰ ਸਾਰੇ ਕੰਮ ਕਰਕੇ ਸੌਂਦੇ ਨੇ, ਸਾਰਾ ਕੰਮ ਨਾ ਪੂਰਾ ਫਿਨਿਸ਼ ਕਰਕੇ ਪਈਦਾ, ਕਿਚਨ ਦਾ ਵੀ, ਕੱਪੜਿਆਂ ਦਾ ਵੀ, ਇੱਧਰ ਉੱਧਰ ਹੋਰ ਵੀ, ਅਤੇ ਸਵੇਰ ਨੂੰ ਫਿਰ ਇੰਨੇ ਨਿਕਲੇ ਆਉਂਦੇ ਨੇ। ਅਤੇ ਨਾਲ ਨਾਲ ਮੈਂ ਦੇਖ ਰਹੀ ਸੀ ਆਪਣੀ ਵੀਡੀਓ, ਕਿਉਂਕਿ ਅੱਜ ਦਿਨੇ ਮੇਰਾ ਫੋਨ ਦੇਖਣ ਦਾ ਟਾਈਮ ਨਹੀਂ ਲੱਗਿਆ। ਫਿਰ ਜੇ ਜਿਹੜੇ ਚੈਨਲ ਮੈਂ ਦੇਖਦੀ ਹਾਂ ਉਹਨਾਂ ਦੀ ਵੀਡੀਓ ਆਈ ਹੋਈ ਸੀ, ਮੈਂ ਕਿਹਾ ਚੱਲ ਮੈਂ ਵੀ ਵੀਡੀਓ ਦੇਖ ਲਾਂ ਇੱਕ, ਮੈਨੂੰ ਵੀ ਮੈਨੂੰ ਵੀ ਇੱਕ ਬੂਸਟਰ ਡੋਜ਼ ਮਿਲ ਜੂਗੀ, ਥੋੜ੍ਹੀ ਜਿਹੀ ਮੋਟੀਵੇਸ਼ਨ ਮਿਲ ਜੂਗੀ। ਕੰਮ ਕਰਨ ਨੂੰ ਨਾ ਫਿਰ ਜੀਅ ਜਿਹਾ ਕਰਦਾ। ਅਤੇ ਬਾਕੀ ਆਏਂ ਜਦੋਂ ਆਪਾਂ ਕਿਤੇ ਜਾ ਕੇ ਆਉਂਦੇ ਹਾਂ, ਘਰੇ ਆਉਂਦੇ ਹਾਂ, ਆਪਣਾ ਕੰਮ ਨਾਲੋਂ ਕੁਛ ਘੰਟਿਆਂ ਵਾਸਤੇ ਲਿੰਕ ਟੁੱਟ ਜੇ ਨਾ, ਮਨ ਬੇਈਮਾਨ ਹੋ ਜਾਂਦਾ, ਫਿਰ ਮਨ ਕਹਿੰਦਾ ਬਸ ਹੁਣ ਕੰਮ ਕਰਨ ਨੂੰ ਜੀਅ ਨਹੀਂ ਕਰਦਾ ਹੈਗਾ। ਅਤੇ ਮੈਂ ਕਿਹਾ ਚਲੋ ਕੰਮ ਤਾਂ ਫਿਰ ਇੱਕ ਠੀਕ ਆ, ਮਜਬੂਰੀ ਹੁੰਦੀ ਆਪਣੇ ਕਰਨੇ ਪੈਂਦੇ ਨੇ। ਕਈ ਵਾਰ ਤਾਂ ਜੀਅ ਕਰਦਾ ਵੀ ਚਲੋ ਅੱਜ ਫਰੀ ਬੈਠੀਏ, ਪਰ ਫਿਰ ਪਤਾ ਜੇ ਫਰੀ ਬਹਿ ਗਏ ਕੰਮ ਨਾ ਕਰੇ ਤਾਂ ਵੀ ਆਪਾਂ ਹੀ ਕਰਨੇ ਨੇ, ਆਪਣੇ ਕੰਮ ਵਧਣਗੇ। ਫਿਰ ਕਿਹੜਾ ਆਏਂ ਆ ਵੀ ਕਿਸੇ ਦੀ ਹੋਰ ਦੀ ਹੈਲਪ ਮਿਲ ਜੂ ਜਾਂ ਕੋਈ ਹੋਰ ਕਰ ਦੂ ਆ ਕੇ, ਹੈ ਨਾ। ਇਸ ਕਰਕੇ ਟਾਈਮ 'ਤੇ ਆਪਣੇ ਕੰਮ ਕਰ ਲਈਏ ਤਾਂ ਉਹ ਹੀ ਵਧੀਆ। ਕੱਪੜੇ ਪ੍ਰੈਸ ਕਰਕੇ ਇੱਥੇ ਮੈਂ ਰੱਖ ਦੂੰਗੀ ਤਾਂ ਕਿ ਮੇਰਾ ਕੰਮ ਨਾ ਵਧੇ ਕੱਲ੍ਹ ਕੱਲ੍ਹ ਦਾ, ਕਿਉਂਕਿ ਕਿਚਨ 'ਚ ਵੀ ਮੈਨੂੰ ਕਾਫੀ ਕਾਫੀ ਮੈਂ ਕੰਮ ਹੋ ਜਾਂਦੇ ਨੇ ਮੋਰਨਿੰਗ ਟਾਈਮ। ਅਤੇ ਹੁਣ ਆ ਗਏ ਸੀ ਕਿਚਨ ਵਿੱਚ। ਕਿਚਨ ਵਿੱਚ ਮੈਂ ਦੋ ਮੇਰੇ ਕੋਲ ਪਏ ਸੀ ਬਤਾਊਂ ਬੈਂਗਣ, ਹੈ ਨਾ, ਕੋਈ ਬਤਾਊਂ ਕਹਿ ਲੈਂਦਾ, ਕੋਈ ਬੈਂਗਣ ਕਹਿ ਲੈਂਦਾ, ਸਾਡੇ ਦੋਨੇ ਹੀ ਚੱਲਦੇ ਨੇਗੇ। ਕਦੇ ਬਤਾਊਂ ਵੀ ਕਹਿ ਦਈਏ ਅਤੇ ਕਦੇ ਬੈਂਗਣ ਵੀ ਕਹਿ ਦਈਦਾ ਭੜਥੇ ਵਾਲੇ। ਅਤੇ ਇਹਨਾਂ ਨੂੰ ਭੁੰਨ ਕੇ ਮੈਂ ਹੁਣ ਰੱਖ ਦੂੰਗੀ ਅਤੇ ਮੋਰਨਿੰਗ ਵਿੱਚ ਬਣਾਉਂਗੀ ਭੜਥਾ। ਅੱਧੀ ਕੁ ਮੇਰੀ ਤਿਆਰੀ ਹੋ ਜੂ, ਫਿਰ ਸਵੇਰੇ ਅੱਧਾ ਕੰਮ ਈਜ਼ੀ ਹੋ ਜੂਗਾ। ਨਾਲ ਨਾਲ ਮੈਂ ਰੱਖੀ ਹੋਈ ਮਲਾਈ ਗਰਮ ਕਰਨੀ, ਮਲਾਈ ਜਮਾਊਂਗੀ, ਸਵੇਰੇ ਦਾ ਬਣਾਵਾਂਗੇ ਮੱਖਣ ਅਤੇ ਮਲਾਈ ਜਮਾਊਂਗੀ। ਭੜਥਾ ਬਣਾ, ਆਹ ਸੋਰੀ ਭੜਥਾ ਨਹੀਂ, ਬੈਂਗਣ ਨੂੰ ਭੁੰਨ ਕੇ ਰੱਖ ਦੂੰਗੀ। ਅੱਧੇ ਕੁ ਯਾਨੀ ਕਿ ਅੱਧੀ ਸਬਜ਼ੀ ਤਾਂ ਹੁਣੀ ਆਲਮੋਸਟ ਬਣ ਹੀ ਜਾਊਗੀ, ਥੋੜ੍ਹਾ ਜਿਹਾ ਕੰਮ ਰਹਿ ਜਾਊਗਾ ਸਵੇਰੇ ਮੋਰਨਿੰਗ ਵਿੱਚ। ਆਈਆਂ ਚੱਲ ਜੇ ਸਵੇਰੇ ਆਪਾਂ ਕੋਈ ਕੰਮ ਕਰਨਾ ਥੋੜ੍ਹੀ ਬਹੁਤੀ ਉਹਦੀ ਤਿਆਰੀ ਆਪਾਂ ਰਾਤ ਨੂੰ ਕਰਕੇ ਰੱਖ ਦਿੰਦੇ ਹਾਂ, ਇੱਕ ਦਿਨ ਪਹਿਲਾਂ ਕਰਕੇ ਰੱਖ ਦਿੰਦੇ ਹਾਂ, ਸਵੇਰੇ ਆਪਣੇ ਹੀ ਕੰਮ ਈਜ਼ੀ ਹੋ ਜਾਂਦੇ ਨੇ, ਟਾਈਮ ਵੀ ਘੱਟ ਲੱਗਦਾ।
ਅਤੇ ਮਿਹਨਤ ਵੀ ਫਿਰ ਘੱਟ ਲੱਗਦੀ ਆ। ਥੋੜ੍ਹਾ ਜਿਹਾ ਆਪਾਂ ਕੰਮਾਂ ਨੂੰ ਪਲੈਨਿੰਗ ਜਿਹੀ ਕਰਕੇ ਕਰੀਏ ਤਾਂ ਠੀਕ ਰਹਿੰਦਾ ਆਪਣੇ ਵਾਸਤੇ। ਬਾਕੀ ਆਪਾਂ ਹੀ ਕਰਨੇ ਨੇ। ਚਲੋ, ਮਲਾਈ ਮੈਂ ਪਾਤੀ ਵੱਡੇ ਪਤੀਲੇ ਵਿੱਚ ਅਤੇ ਡੋਂਗਾ ਮਲਾਈ ਵਾਲਾ ਥੋੜ੍ਹਾ ਜਿਹਾ ਪਾਣੀ ਪਾ ਕੇ ਧੋ ਕੇ ਪਾ ਦੂੰਗੀ ਅਤੇ ਮਲਾਈ ਨੂੰ ਆਪਾਂ ਉਹਦੇ ਵਿੱਚ ਸਵੇਰੇ ਰਿੜਕਾਂਗੇ। ਹੁਣ ਮੈਂ ਦਹੀਂ ਲਾ ਕੇ ਨਾ, ਜ ਦਹੀਂ ਦਾ ਜਾਗ ਲਾ ਕੇ ਉਹਨੂੰ ਜਮਾ ਦੂੰਗੀ, ਜਿਵੇਂ ਆਪਾਂ ਦਹੀਂ ਜਮਾਉਂਦੇ ਹੁੰਦੇ ਹਾਂ ਕੋਸਾ ਕਰਕੇ, ਇਸ ਤਰ੍ਹਾਂ ਜਮਾਉਂਗੀ ਮਲਾਈ ਨੂੰ। ਫਿਰ ਇਹ ਲੱਸੀ ਦੀ ਆਪਾਂ ਸਵੇਰੇ ਕੜ੍ਹੀ ਵੀ ਬਣਾ ਸਕਦੇ ਹਾਂ, ਲੱਸੀ ਪੀ ਵੀ ਸਕਦੇ, ਥੋੜ੍ਹੀ ਖਟਾਸ ਜਿਹੀ ਵਾਲੀ ਹੋ ਜਾਂਦੀ ਆ, ਪੀਣ 'ਚ ਟੇਸਟੀ ਲੱਗਦੀ ਹੈ ਲੱਸੀ ਇਹ। ਬਾਕੀ ਜੇ ਤੁਸੀਂ ਨਹੀਂ ਲੱਸੀ ਯੂਜ਼ ਕਰਦੇ ਤਾਂ ਤੁਸੀਂ ਫਿਰ ਜਿਹੜਾ ਮਲਾਈ ਡਾਇਰੈਕਟ ਬਲੈਂਡਰ ਨਾਲ ਰਿੜਕ ਸਕਦੇ ਹੋਗੇ, ਸਵੇਰੇ ਮੱਖਣ ਬਣਾ ਸਕਦੇ ਹੋ ਅਤੇ ਉਹਦਾ ਦੁੱਧ ਦਾ ਤੁਸੀਂ ਪਨੀਰ ਬਣਾ ਸਕਦੇ ਹੋ ਨਾ। ਫਿਰ ਇਹ ਲੱਸੀ ਅਸੀਂ ਪੀ ਲੈਂਦੇ ਹੁੰਦੇ ਹਾਂ, ਨੀਮਾ ਬਾਈ ਵੀ ਪੀ ਲੈਂਦਾ, ਅਸੀਂ ਵੀ ਪੀ ਲੈਂਦੇ ਹਾਂ। ਕੜ੍ਹੀ ਬਣਾਉਣੀ ਹੋਈ ਕੜ੍ਹੀ ਵੀ ਬਣ ਜਾਂਦੀ ਹੈ। ਫਿਰ ਇਹਦੇ ਵਿੱਚੋਂ ਪਨੀਰ ਨਹੀਂ ਨਿਕਲਦਾ ਹੈਗਾ। ਅਤੇ ਹੁਣ ਏਅਰ ਫਰਾਇਰ ਪਿਆ ਸੀਗਾ ਸ਼ੈਲਫ 'ਤੇ, ਮੈਂ ਕਿਹਾ ਚਲੋ ਇਹਨੂੰ ਮੈਂ ਕਲੀਨ ਕਰਕੇ ਰੱਖਦਾ। ਬਾਸਕਟ ਮੈਂ ਇਹਦੀ ਵਾਸ਼ ਕਰਤੀ ਅਤੇ ਏਅਰ ਫਰਾਇਰ ਨੂੰ ਕੋਲਿਨ ਨਾਲ, ਕੱਪੜੇ ਨਾਲ ਇਹਨੂੰ ਮੈਂ ਵਾਈਪ ਕਰ ਦੂੰਗੀ। ਜਦੋਂ ਮੈਂ ਬਾਸਕਟ ਵਾਸ਼ ਕਰਤੀ, ਫਿਰ ਮੈਂ ਕਿਹਾ ਏਅਰ ਫਰਾਇਰ 'ਤੇ ਵੀ ਕੱਪੜਾ ਮਾਰੀ ਦੇਵਾਂ। ਇੱਕ ਮਿੰਟ ਦਾ ਕੰਮ ਆ। ਜਦੋਂ ਚੀਜ਼ ਆਪਣੇ ਸਾਹਮਣੇ ਪਈ ਹੁੰਦੀ ਆ, ਆਪਾਂ ਨੂੰ ਸਾਫ਼ ਕਰਨੀ ਈਜ਼ੀ ਹੈ। ਜਦੋਂ ਅੰਦਰ ਪਈ ਹੁੰਦੀ ਹੈ ਕੈਬੀਨੇਟ ਵਿੱਚ, ਫਿਰ ਉਹਨੂੰ ਕੱਢ ਕੇ ਸਾਫ਼ ਕਰਨਾ ਔਖਾ ਲੱਗਦਾ। ਹੁਣ ਸਿਰਫ ਇੱਕ ਮਿੰਟ ਦਾ ਕੰਮ ਸੀ। ਜੇ ਮੈਂ ਬਹੁਤ ਹੀ ਜ਼ਿਆਦਾ ਬਿਜ਼ੀ ਹੋਵਾਂ ਫਿਰ ਤਾਂ ਮੈਂ ਕਈ ਵਾਰ ਐਂ ਵੀ ਰੱਖ ਦਿੰਦੀ ਹੁੰਦੀ ਹਾਂ, ਪਰ ਅੱਜ ਮੈਨੂੰ ਲੱਗਿਆ ਵੀ ਟਾਈਮ ਹੈਗਾ, ਮੈਂ ਬਾਸਕਟ ਵੀ ਵਾਸ਼ ਕਰਤੀ ਨਹੀਂ, ਅਦਰਵਾਈਜ਼ ਬਾਸਕਟ ਮੈਂ ਡੇਲੀ ਵਾਸ਼ ਨਹੀਂ ਕਰਦੀ, ਮਤਲਬ ਕਿ ਆਈ ਵਾਰ ਜਦੋਂ ਵੀ ਯੂਜ਼ ਕਰਦੀ ਹਾਂ ਏਅਰ ਫਰਾਇਰ ਉਦੋਂ ਵਾਸ਼ ਨਹੀਂ ਕਰਦੀ ਹੁੰਦੀ। ਅਤੇ ਕਈ ਵਾਰ ਤਾਂ ਮੈਂ ਨੈਪਕਿਨ ਨਾਲ, ਟਿਸ਼ੂ ਨਾਲ ਇੱਦਾਂ ਹੀ ਸਾਫ਼ ਕਰਕੇ ਰੱਖ ਦਿੰਦੀ ਹੁੰਦੀ ਹਾਂ। ਅਤੇ ਅੱਜ ਮੈਂ ਕਰਤੀ ਵਾਸ਼। ਬਾਕੀ ਨੋਨ ਸਟਿਕ ਅੰਦਰੋਂ ਇੰਨੀ ਜ਼ਿਆਦਾ ਗੰਦੀ ਨਹੀਂ ਹੁੰਦੀ, ਕੁਛ ਚਿਪਕਦਾ ਨਹੀਂ ਹੈਗਾ ਇਹਦੇ ਨਾਲ। ਇਸ ਤਰ੍ਹਾਂ ਜੇ ਮੈਂ ਕਿਹਾ ਚਲੋ ਏਅਰ ਫਰਾਇਰ ਵੀ ਸਾਫ਼ ਕਰਦਾ। ਇੱਕ ਇੱਕ ਚੀਜ਼ ਕਰਕੇ ਕਰੀਏ ਸਾਫ਼ ਹੋ ਜਾਂਦੀ। ਜੇ ਆਪਾਂ ਸੋਚੀਏ ਆਪਾਂ ਇਕੱਠਾ ਹੀ ਇੱਕ ਦਿਨ ਕਰਨਾ, ਫਿਰ ਨਹੀਂ ਹੁੰਦਾ। ਜਿਵੇਂ ਐਗ ਬੋਇਲਰ ਮੈਂ ਯੂਜ਼ ਕਰਦੀ ਹਾਂ ਤਾਂ ਨਾਲ ਦੀ ਨਾਲ ਹੀ ਮੈਂ ਉਹਨੂੰ ਸਾਫ਼ ਕਰਕੇ ਰੱਖਦੀ ਹਾਂ। ਕਦੇ ਵੀ ਨਹੀਂ ਮੈਂ ਇੱਦਾਂ ਰੱਖਿਆ, ਕਦੇ ਵੀ ਨਹੀਂ। ਮੈਂ ਸ਼ੈਲਫ 'ਤੇ ਰੱਖ ਦੂੰਗੀ, ਜੇ ਨਹੀਂ ਟਾਈਮ ਹੁੰਦਾ ਮੇਰੇ ਕੋਲ ਉਸੇ ਟਾਈਮ ਵੀ ਚਲੋ ਮੈਂ ਫੇਰ ਕਰ ਦੂੰ, ਪਰ ਅੰਦਰ ਮੈਂ ਉਦੋਂ ਤੱਕ ਰੱਖਦੀ ਨਹੀਂ ਚੀਜ਼ ਜਦੋਂ ਤੱਕ ਉਹ ਸਾਫ਼ ਨਹੀਂ ਹੁੰਦੀ ਹੈਗੀ। ਅਤੇ ਇਹ ਵੀ ਐਗ ਬੋਇਲਰ ਵੀ ਮੈਂ ਨਾਲ ਦੀ ਨਾਲ ਹੀ ਸਾਫ਼ ਕਰਕੇ ਰੱਖੂੰਗੀ, ਜਿਵੇਂ ਐਗ ਬੋਇਲ ਕਰੇ ਸੀਗੇ। ਬੈਂਗਣ ਭੁੰਨੇ ਗਏ ਸੀ ਅਤੇ ਮੈਂ ਕਿਹਾ ਚੱਲ ਹੁਣ ਇਹਨਾਂ ਨੂੰ ਮੈਸ਼ ਕਰਕੇ ਰੱਖਦਾ, ਪਰ ਇੱਕ ਖਰਾਬ ਨਿਕਲਿਆ ਅਤੇ ਉਹਦੇ ਵਿੱਚ ਕੀੜਾ ਵੀ ਨਿਕਲਿਆ ਅਤੇ ਅੰਦਰੋਂ ਹਾਰਡ ਵੀ ਸੀਗਾ, ਪੱਕਿਆ ਸੀ। ਫਿਰ ਮੈਂ ਇਹਨੂੰ ਰਹਿਣ ਹੀ ਦਿੱਤਾ। ਇਹ ਬੈਂਗਣ ਵਾਲੀ ਨਾਈਫ ਮੈਂ ਦੂਜੇ ਬੈਂਗਣ 'ਤੇ ਲਾਈ ਵੀ ਨਹੀਂ, ਮੈਂ ਹੋਰ ਨਾਈਫ ਲਈ। ਕਈ ਵਾਰ ਐਂ ਹੁੰਦਾ ਨਾ, ਆਪਾਂ ਦੋ ਜਾਂ ਤਿੰਨ ਬੈਂਗਣ ਭੁੰਨਦੇ, ਉਹਦੇ ਵਿੱਚੋਂ ਇੱਕ ਅੱਧਾ ਖਰਾਬ ਨਿਕਲ ਜਾਂਦਾ, ਕਈ ਵਾਰ ਸਾਰੇ ਵਧੀਆ ਹੁੰਦੇ ਨੇ। ਇਸ ਕਰਕੇ ਮੈਂ ਪਹਿਲਾਂ ਭੁੰਨ ਕੇ ਨਾ ਫਿਰ ਮੈਂ ਪਿਆਜ਼ ਦਾ ਮਸਾਲਾ ਉਸ ਅਕੋਰਡਿੰਗ ਬਣਾਉਣੀ ਹੁੰਦੀ ਜਿੰਨਾ ਕੁ ਮੇਰੇ ਕੋਲ ਭੁੰਨੇ ਹੋਏ ਬੈਂਗਣ ਦਾ ਮਟੀਰੀਅਲ ਹੁੰਦਾ। ਅਤੇ ਇਹਨੂੰ ਮੈਸ਼ ਕਰਕੇ ਮੈਂ ਕੰਟੇਨਰ ਵਿੱਚ ਪਾ ਕੇ ਫਰਿੱਜ ਵਿੱਚ ਰੱਖ ਲੂੰਗੀ। ਕੱਲ੍ਹ ਨੂੰ ਬਣ ਜੂ, ਮੋਰਨਿੰਗ 'ਚ ਬਣ ਜੇ ਚਾਹੇ ਸ਼ਾਮ ਤੱਕ ਬਣ ਜੇ। ਦੋ ਦਿਨ ਫਰਿੱਜ ਵਿੱਚ ਪਿਆ ਵੀ ਰਹੂਗਾ ਤਾਂ ਖਰਾਬ ਨਹੀਂ ਹੁੰਦਾ। ਦੋ ਦਿਨ, ਤਿੰਨ ਦਿਨ ਤਾਂ ਤੀਸਰੇ ਦਿਨ ਬਣਾ ਲਓ, ਚਾਹੇ ਤੁਸੀਂ ਦੂਸਰੇ ਦਿਨ ਬਣਾ ਲਓ, ਤਿੰਨ ਦਿਨ ਇਹ ਖਰਾਬ ਨਹੀਂ ਹੁੰਦਾ। ਅਤੇ ਨਹੀਂ ਤਾਂ ਬੈਂਗਣ ਨਾ ਫਰਿੱਜ ਵਿੱਚ ਪਏ ਖਰਾਬ ਹੋ ਜਾਣੇ ਸੀ ਅਤੇ ਭੁੰਨਿਆ ਹੋਇਆ ਹੁਣ ਖਰਾਬ ਨਹੀਂ ਹੋਊਗਾ। ਇੱਕ ਦਿਨ ਨਹੀਂ ਵੀ ਟਾਈਮ ਲੱਗੂ ਸਬਜ਼ੀ ਬਣਾਉਣ ਦਾ, ਨੈਕਸਟ ਡੇ ਬਣ ਜੂਗੀ ਔਰ ਆਪਣੇ ਲਈ ਈਜ਼ੀ ਵੀ ਹੋਊਗਾ ਬਣਾਉਣਾ ਵੀ ਚਲੋ ਭੁੰਨਿਆ ਪਿਆ, ਇਕੱਲਾ ਆਪਾਂ ਤੜਕਾ ਹੀ ਲਗਾਉਣਾ ਹੁੰਦਾ, ਅੱਧਾ ਟਾਈਮ ਰਹਿ ਜਾਂਦਾ ਫਿਰ ਕੁਕਿੰਗ ਦਾ। ਇਹ ਇਸ ਤਰ੍ਹਾਂ ਦੇ ਕੁਛ ਮੇਰੀਆਂ ਕਈ ਵਾਰ ਤਿਆਰੀਆਂ ਹੁੰਦੀਆਂ, ਸਬਜ਼ੀ ਫਰਿੱਜ ਵਿੱਚ ਪਈ ਹੁੰਦੀ, ਜੋ ਲੱਗਦਾ ਵੀ ਸਵੇਰੇ ਟਾਈਮ ਨਹੀਂ ਹੋਣਾ, ਚਲ ਅੱਧੀ ਕੁ ਤਿਆਰੀ ਪਹਿਲਾਂ ਕਰਕੇ ਰੱਖ ਲੈਂਦੀ ਹੁੰਦੀ ਹਾਂ।
ਅਤੇ ਹੁਣ ਉੱਪਰ ਮੈਂ ਲੈਣ ਜਾਣਾ ਸੀ ਕੰਬਲ ਮੋਟਾ ਵਾਲਾ। ਹੁਣ ਤੱਕ ਤਾਂ ਪਤਲਾ ਬਲੈਂਕਟ ਹੀ ਲੈ ਰਹੇ ਸੀਗੇ ਅਤੇ ਪਰ ਮੈਨੂੰ ਲੱਗਦੀ ਸੀ ਠੰਡ, ਦਵਿੰਦਰ ਮਨਾ ਕਰ ਰਹੇ ਸੀ ਮੋਟਾ ਨਹੀਂ ਲੈਣਾ, ਨਹੀਂ ਲੈਣਾ। ਮੈਂ ਕਿਹਾ ਵੀ ਮੈਨੂੰ ਤਾਂ ਲੱਗਦੀ ਠੰਡ, ਮੈਂ ਤਾਂ ਮੋਟਾ ਕੰਬਲ ਕੱਢਣਾ। ਸੋ ਉੱਪਰੋਂ ਲੈ ਕੇ ਆਈ ਹਾਂ ਕੱਢ ਕੇ ਬਲੈਂਕਟ, ਦਿਨੇ ਕੱਢਣਾ ਸੀ ਪਰ ਯਾਦ ਨਹੀਂ ਰਿਹਾ। ਅਤੇ ਹੁਣ ਦਵਿੰਦਰ ਗਏ ਸੀ ਮਾਨਸਾ, ਹੁਣ ਦੁਬਾਰਾ ਫੇਰ ਗੇੜਾ ਲਾ ਕੇ ਆਏ ਨੇ ਅਤੇ ਲੈ ਕੇ ਆਏ ਨੇ ਕੁਛ ਸਬਜ਼ੀਆਂ ਵਗੈਰਾ। ਮਟਰ ਮੰਗਾਏ ਸੀਗੇ ਮੈਂ ਫਰੋਜ਼ਨ, ਤਾਂ ਖੁੱਲ੍ਹੇ ਹੀ ਲੈ ਕੇ ਆਏ ਸੀ। ਮੈਂ ਇਹਨਾਂ ਨੂੰ ਪੁੱਛ ਰਹੀ ਸੀ ਖੁੱਲ੍ਹੇ ਜਿਹੇ ਕਿਵੇਂ ਨੇ, ਕਹਿੰਦੇ ਉਹਦੇ ਕੋਲ ਵੱਡਾ ਪੈਕੇਟ ਸੀ, ਪਤਾ ਨਹੀਂ ਇੰਨੇ ਕੁ ਸੀਗੇ ਅਤੇ ਤਾਂ ਉਹਨੇ ਇੰਨੇ ਕੁ ਇਹ ਦੇ ਤੇ। ਅਤੇ ਇਹ 'ਚੋਂ ਦੇਖ ਲੂੰਗੀ, ਸੰਭਾਲ ਲੂੰਗੀ ਕੁਛ ਕਰਨ ਵਾਲਾ। ਮਟਰ ਸੀਗੇ, ਮਟਰ ਹੁਣ ਤੱਕ ਤਾਂ ਵਧੀਆ ਨਹੀਂ ਮਿਲ ਰਹੇ ਸੀ। ਇੱਕ ਨਾ ਖਾ ਕੇ ਦੇਖਦੇ ਹੁੰਦੇ ਨੇ ਦਵਿੰਦਰ ਪਹਿਲਾਂ ਮਟਰ, ਜੇ ਮਿੱਠੇ ਹੁੰਦੇ ਨੇ ਫਿਰ ਤਾਂ ਲੈਂਦੇ ਨੇ, ਕਈ ਵਾਰ ਕਹਿੰਦੇ ਨੇ ਕੌੜੇ ਨੇ, ਵੀ ਉਹ ਨਹੀਂ ਵਧੀਆ ਬਣਦੀ ਸਬਜ਼ੀ। ਅੱਜ ਕਹਿੰਦੇ ਮਟਰ ਵਧੀਆ ਮਿਲ ਗਏ, ਮਟਰ ਲਿਆਈ ਕਿੱਲੋ, ਅਤੇ ਹੁਣ ਮੈਂ ਕੱਢ ਕੇ ਰੱਖ ਲੂੰਗੀ ਇਹ। ਅਤੇ ਸਾਰੇ ਲਿਫਾਫੇ ਕਰ ਦੂੰ ਖਾਲੀ, ਜਿਵੇਂ ਜਿਵੇਂ ਸਬਜ਼ੀਆਂ ਸੰਭਾਲਣੀਆਂ ਨੇ ਉਵੇਂ ਸੰਭਾਲ ਦੂੰਗੀ। ਮਟਰ ਨੇ ਫਰੋਜ਼ਨ, ਇਹ ਮੈਂ ਦੇਖਦੀ ਹਾਂ ਕੰਟੇਨਰ ਵਿੱਚ ਪਾ ਕੇ ਰੱਖ ਦਿੰਦੀ ਹਾਂ। ਐਂ ਜੇ ਫਰੋਜ਼ਨ ਮਟਰ ਪਏ ਹੋਣ ਨਾ ਆਪਣੇ ਫਰੀਜ਼ਰ ਵਿੱਚ, ਜੇ ਆਪਾਂ ਮੁੱਠੀ ਕੁ ਮਟਰ ਕਾਸੇ ਵਿੱਚ ਵੀ ਪਾਉਣੇ ਨੇ, ਕੁਛ ਵੀ ਆਪਾਂ ਬਣਾਉਣੇ, ਜਾਂ ਮੈਗੀ 'ਚ ਹੀ ਪਾਉਣੇ ਨੇ, ਚਾਵਲ 'ਚ ਪਾਉਣੇ ਨੇ, ਕਿਨੂਆ 'ਚ ਪਾਉਣੇ ਨੇ, ਪੋਹਾ 'ਚ ਪਾਉਣੇ ਨੇ, ਤਾਂ ਮੁੱਠੀ ਕੁ ਮਟਰ ਦੀ ਫਿਰ ਆਪਾਂ ਨੂੰ ਟੈਨਸ਼ਨ ਨਹੀਂ ਵੀ ਆਪਾਂ ਮਟਰ 'ਚੋਂ ਦਾਣੇ ਕੱਢਣੇ ਨੇ ਜਾਂ ਆਪਣੇ ਕੋਲ ਤਾਜ਼ੇ ਹੈਗੇ ਆ ਨਹੀਂ ਹੈਗੇ। ਸਕਦਾ ਕਿ ਫਰੋਜ਼ਨ ਮਟਰ ਹੋਣੇ ਚਾਹੀਦੇ ਨੇ ਫਰੀਜ਼ਰ ਵਿੱਚ। ਖਾਓਗੇ ਫੁਲਕਾ?
ਹੂੰ।
ਸੈਲਡ ਲਓਗੇ?
ਖਾਵਾਂਗੇ ਫੁਲਕਾ, ਹੋਰ ਮੈਂ ਕੀ ਖਾਧਾ?
ਨਹੀਂ, ਸੈਲਡ ਲਓਗੇ ਨਾਲ ਖੀਰਾ ਵਗੈਰਾ,
ਹੈ? ਖੀਰਾ ਕੱਟ ਲਓ।
ਕੋਈ ਦਹੀਂ ਬੂੰਦੀ,
ਕਾਹਦੀ ਦਾਲ ਸਬਜ਼ੀ ਦੱਸਿਆ ਸੀ?
ਚਣੇ ਤੇ ਪੱਤਾ ਗੋਭੀ?
ਪਾ ਲਓ, ਬੂੰਦੀ ਪਾ ਲਓ।
ਠੀਕ ਹੈ। ਤਾਂ ਮੈਂ ਪੁੱਛਿਆ ਨਾ, ਫਿਰ ਮੈਂ ਰੋਟੀ ਪਕਾਉਣ ਲੱਗ ਜੂ, ਫਿਰ ਮੇਰਾ ਹੱਥ ਉਧਰ 'ਚ ਹੋ ਜਾਂਦਾ। ਨਾਲੋਂ ਪਹਿਲਾਂ ਦੀ ਪਾਈ ਬੂੰਦੀ ਠੀਕ ਰਹਿੰਦੀ ਹੈ।
ਹੈ?
ਬੂੰਦੀ ਪਹਿਲਾਂ ਪਾ ਕੇ ਰੱਖਦਾ ਤਾਂ ਸੌਫਟ ਹੋ ਜਾਂਦੀ ਹੈ। ਕਈ ਵਾਰ ਤੁਸੀਂ ਲੈਂਦੇ ਹੋ, ਕਈ ਵਾਰ ਨਹੀਂ ਲੈਂਦੇ। ਦਵਿੰਦਰ ਨੇ ਹਜੇ ਖਾਣਾ ਖਾਧਾ ਨਹੀਂ, ਖਾਣਾ ਸੀ। ਮੈਂ ਇਹਨਾਂ ਨੂੰ ਪੁੱਛ ਰਹੀ ਸੀ, ਕਈ ਵਾਰ ਤਾਂ ਸੈਲਡ ਕਹਿੰਦੇ ਨੇ ਕੱਟ ਲਓ, ਕਈ ਵਾਰ ਕਹਿੰਦੇ ਨੇ ਨਾ ਕੱਟੋ। ਬੂੰਦੀ ਵੀ ਕਿਸੇ ਸਬਜ਼ੀ ਨਾਲ ਨਾ ਲੈਣਗੇ, ਪਹਿਲਾਂ ਸਬਜ਼ੀ ਪੁੱਛਣਗੇ ਸਬਜ਼ੀ ਕਾਹਦੀ, ਫਿਰ ਕਹਿਣਗੇ ਬੂੰਦੀ ਪਾ ਦਿਓ। ਜਿਹੜੀ ਸਬਜ਼ੀ ਨਾਲ ਨਹੀਂ ਇਹਨੂੰ ਅੱਛੀ ਲੱਗਦੀ, ਨਹੀਂ ਕੰਬੀਨੇਸ਼ਨ ਅੱਛਾ ਲੱਗਦਾ, ਫਿਰ ਕਹਿਣਗੇ ਰਹਿਣ ਦਿਓ। ਤਾਂ ਕਰਕੇ ਮੈਂ ਉਹਨਾਂ ਨੂੰ ਪੁੱਛਦੀ ਹੁੰਦੀ ਹਾਂ ਪਹਿਲਾਂ, ਜੇ ਬੂੰਦੀ ਪਾਣੀ ਤਾਂ ਪਹਿਲਾਂ ਪਾਉਣਾ ਫੁਲਕਾ ਪਕਾਉਣ ਤੋਂ ਪਹਿਲਾਂ ਨਾ, ਥੋੜ੍ਹੀ ਥਾਲੀ ਤਿਆਰ ਹੋਵੇ, ਉਹ 'ਚ ਦਹੀਂ, ਬੂੰਦੀ, ਸੈਲਡ, ਜੋ ਵੀ ਸਬਜ਼ੀ ਵਗੈਰਾ ਤੁਸੀਂ ਲੈਣੀ ਹੈ ਥਾਲੀ ਵਿੱਚ ਧਰਨਾ, ਤਾਂ ਕਿ ਫੁਲਕਾ ਬਣਾ ਕੇ ਮੈਂ ਗਰਮ ਗਰਮ ਤੁਹਾਨੂੰ ਪਲੇਟ 'ਚ ਰੱਖ ਕੇ ਫੜਾਵਾਂ। ਅਤੇ ਹੁਣ ਮੈਂ ਕਰ ਰਹੀ ਸੀ ਸਵੇਰ ਦੀ ਬ੍ਰੇਕਫਾਸਟ ਦੀ ਤਿਆਰੀ ਕਿਨੂਆ ਦੀ। ਮੈਂ ਸਵੇਰੇ ਬਣਾਉਣਾ ਕਿਨੂਆ, ਕਿਉਂਕਿ ਗਾਜਰ ਵੀ ਹੈਗੀ ਘਰੇ, ਮਟਰ ਵੀ ਹੈਗੇ ਨੇ, ਅਤੇ ਮੈਂ ਕਿਹਾ ਚਲ ਵਧੀਆ ਆਪਸ਼ਨ ਆ, ਗਾਜਰ ਮਟਰ ਹੋਣ ਤਾਂ ਮੈਂ ਕਿਨੂਆ ਬਣਾਉਂਗੀ, ਨਹੀਂ ਸਬਜ਼ੀਆਂ ਤੋਂ ਬਿਨਾਂ ਤਾਂ ਮੈਨੂੰ ਅੱਛਾ ਨਹੀਂ ਲੱਗਦਾ ਹੈਗਾ, ਸਬਜ਼ੀਆਂ ਪਾ ਕੇ ਹੀ ਵਧੀਆ ਲੱਗਦਾ। ਅਤੇ ਕਿਨੂਆ ਦਾ ਪੈਕਟ ਮੈਂ ਖੋਲ੍ਹ ਕੇ ਕੰਟੇਨਰ ਵਿੱਚ ਪਾ ਲਿਆ ਅਤੇ ਜਿੰਨਾ ਮੈਂ ਬਣਾਉਣਾ ਸੀ ਮੈਂ ਬਾਹਰ ਰੱਖ ਲਿਆ, ਤਾਂ ਕਿ ਸਵੇਰੇ ਉੱਠ ਕੇ ਇਹਨੂੰ ਵਾਸ਼ ਕਰਕੇ ਮੈਂ ਪਹਿਲਾਂ ਸੋਕ ਕਰਕੇ ਰੱਖੂੰਗੀ। ਘੰਟਾ ਤੁਸੀਂ ਸੋਕ ਕਰ ਦਿਓ ਨਾ ਪਹਿਲਾਂ ਤਾਂ ਵਧੀਆ ਬਣ ਬਣਦਾ, ਜਲਦੀ ਵੀ ਬਣ ਜਾਂਦਾ।
ਹੁਣ ਪੈਣੇ ਵੇਲੇ ਮੈਂ ਰਾਤ ਨੂੰ ਬਣਾ ਰਹੀ ਸੀ ਆਪਣੇ ਲਈ ਹਲਦੀ ਵਾਲਾ ਦੁੱਧ। ਇੱਕ ਗਲਾਸ ਮੈਂ ਦੁੱਧ ਦਾ ਲਿਆ, ਜਿੰਨਾ ਕੁ ਆਪਾਂ ਪੀਣਾ ਹੁੰਦਾ। ਉਹਦੇ ਵਿੱਚ ਪਾਵਾਂਗੇ ਮਿਸ਼ਰੀ ਵਾਲੀ ਚੀਨੀ, ਮਿਸ਼ਰੀ ਧਾਗਾ ਮਿਸ਼ਰੀ ਪੀਸ ਕੇ ਰੱਖੀ ਹੋਈ ਹੈ ਮੈਂ, ਉਹ ਪਾਉਂਗੀ ਪਾਉਣੀ ਹੁੰਦੀ ਥੋੜ੍ਹੀ ਹਲਕੀ ਜਿਹੀ ਮਿਠਾਸ ਵਾਸਤੇ, ਜਮਾਂ ਫਿੱਕਾ ਵੀ ਮੇਰੇ ਤੋਂ ਪੀਤਾ ਜਾਂਦਾ। ਅਤੇ ਇੱਕ ਚੁਟਕੀ ਕਾਲੀ ਮਿਰਚ ਦੀ, ਪੀਸੀ ਹੋਈ ਕਾਲੀ ਮਿਰਚ ਘਰੇ ਪੀਸੀ ਹੈ, ਅਤੇ ਦੋ ਚੁਟਕੀਆਂ ਹਲਦੀ ਦੀਆਂ ਪਾਵਾਂਗੇ। ਬਿਲਕੁਲ ਔਰਗੈਨਿਕ ਹਲਦੀ ਆ, ਇਹ ਵੀ ਅਸੀਂ ਕਿਸੇ ਤੋਂ ਲਈ ਸੀ, ਘਰੇ ਪੀਸੀ ਹੋਈ ਹੈ। ਦੋ ਚੁਟਕੀਆਂ ਹਲਦੀ ਦੀਆਂ ਬਸ। ਜਦੋਂ ਇਹਨੂੰ ਬੋਇਲ ਆ ਜੂ ਤਾਂ ਆਪਾਂ ਇੱਕ ਮਿੰਟ ਲਈ ਹਲਦੀ ਨੂੰ ਦੁੱਧ ਵਿੱਚ ਪਕਾ ਲਾਂਗੇ ਤਾਂ ਕਿ ਅੱਛਾ ਫਲੇਵਰ ਕਲਰ ਆ ਜੇ, ਕੱਚ ਕੱਚਾਪਨ ਨਿਕਲ ਜੇ ਹਲ ਹਲਦੀ ਦਾ, ਹਲਦੀ ਪੱਕ ਜੇ, ਹੈ ਨਾ, ਦੁੱਧ ਅੱਛਾ ਬਣ ਜੇ ਆਪਣਾ। ਬਹੁਤ ਟੇਸਟੀ ਲੱਗਦਾ ਰਾਤ ਨੂੰ। ਪਹਿਲਾਂ ਮੈਂ ਵੀ ਨਹੀਂ ਪੀਂਦੀ ਸੀ, ਮੈਨੂੰ ਵੀ ਐਂ ਲੱਗਦਾ ਸੀ ਵੀ ਹਲਦੀ ਵਾਲਾ ਦੁੱਧ ਨਾ ਪੀਣਾ ਨਹੀਂ, ਪਰ ਕੋਈ ਟੇਸਟ ਨਹੀਂ ਆਉਂਦਾ ਇਹਦਾ, ਹਲਦੀ ਵਾਲੇ ਦੁੱਧ ਦਾ ਟੇਸਟ ਕੋਈ ਨਹੀਂ ਆਉਂਦਾ, ਜਸਟ ਇੱਕ ਕਲਰ ਚੇਂਜ ਹੁੰਦਾ, ਪਰ ਆਪਣੇ ਬੋਡੀ ਨੂੰ ਬਹੁਤ ਬੈਨੀਫਿਟਸ ਮਿਲਦੇ ਨੇ। ਇਸ ਕਰਕੇ ਮੈਂ ਐਡ ਕੀਤਾ ਵਾਲੀ ਵਿੰਟਰਸ ਵਿੰਟਰਸ ਮੈਂ ਕਿਹਾ ਹਲਦੀ ਵਾਲਾ ਦੁੱਧ ਪੀਵਾਂਗੇ, ਦੁੱਧ ਤਾਂ ਪੀਣਾ ਹੀ, ਹਲਦੀ ਵਾਲਾ ਪੀ ਲਈਏ। ਸੋ ਤੁਸੀਂ ਵੀ ਪੀ ਸਕਦੇ ਹੋ ਪੀਣਾ ਚਾਹੋ, ਕੋਈ ਟੇਸਟ ਇਹਦਾ ਫਰਕ ਨਹੀਂ ਪੈਂਦਾ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਲਾਈਕ ਸ਼ੇਅਰ ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਹੋਰ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।